ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਹੰਦਾਲ ਜੀ ਅਤੇ ਸੱਚਖੰਡ ਵਾਸੀ ਬਾਬਾ ਅਜੀਤ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਗੁਰਦੁਆਰਾ ਬਾਬਾ ਹੰਦਾਲ ਜੀ ਵਿਖੇ ਪਿੰਡ ਅਕਬਰਪੁਰਾ ਤਰਨਤਾਰਨ ਵਿਖੇ ਦੋ ਨਿਸ਼ਾਨ ਸਾਹਿਬ ਦੀਆਂ ਸੇਵਾਵਾਂ ਮੁੱਖ ਸੇਵਾਦਾਰ ਬਾਬਾ ਜਸਕਰਨ ਸਿੰਘ ਜੀ ਦੀ ਅਗਵਾਈ ਦੇ ਹੇਠ, ਬਾਬਾ ਆਨੰਦ ਸਿੰਘ ਜੀ ਭੰਗੜ ਮਰਗਿੰਦਪੁਰਾ ਵਾਲਿਆਂ ਦੀ ਰਹਿਨੁਮਾਈ ਦੇ ਹੇਠ ਦੋ ਨਿਸ਼ਾਨ ਸਾਹਿਬ ਦੀਆਂ ਸੇਵਾਵਾਂ ਕੀਤੀਆਂ ਗਈਆਂ। ਜਾਣਦੇ ਹਾਂ, ਮੁੱਖ ਸੇਵਾਦਾਰ ਬਾਬਾ ਜਸਕਰਨ ਸਿੰਘ ਜੀ ਮੌਜੂਦ ਹਨ, ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ, ਕੀ ਪ੍ਰੋਗਰਾਮ ਸਾਰਾ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਦੋ ਨਿਸ਼ਾਨ ਸਾਹਿਬ ਦੀਆਂ ਸੇਵਾਵਾਂ ਕੀਤੀਆਂ ਗਈਆਂ, ਕਿਹੜੇ ਕਿਹੜੇ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਇਹ ਜਿਹੜੀਆਂ ਸੇਵਾਵਾਂ ਅੱਜ ਜਿਹੜੀਆਂ ਨਿਭਾਈਆਂ ਗਈਆਂ ਜੀ?
ਇਹ ਪਾਸ਼ੋ ਧੰਨ ਧੰਨ ਬਾਬਾ ਹੰਦਾਲ ਜੀ ਦੀ ਤੇ ਸੱਚਖੰਡ ਵਾਸੀ ਸੰਤ ਬਾਬਾ ਅਜੀਤ ਸਿੰਘ ਜੀ ਦੀ ਮਿੱਠੀ ਯਾਦ ਦੇ ਵਿੱਚ ਆਪਾਂ ਇਹ ਨਿਸ਼ਾਨ ਸਾਹਿਬ ਜੋ ਕਿ ਝੁਲਾਏ ਆ। ਅੱਜ ਤੋਂ ਤਿੰਨ ਦਿਨ ਪਹਿਲਾਂ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸੀਗੇ ਤੇ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਨੇ ਤੇ ਉਹਨਾਂ ਭੋਗ ਤੇ ਆਪਾਂ ਇਹ ਨਿਸ਼ਾਨ ਜਿਹੜੇ ਨੇ ਉਹਨਾਂ ਦੇ ਝੁਲਾਏ ਨੇ ਤੇ ਮਹਾਂਪੁਰਖ ਨਿੱਕੀ ਮੱਖੀ ਵਾਲੇ ਬਾਬਾ ਨੰਦ ਸਿੰਘ ਜੀ ਭੰਗੜ ਜੀ ਵੀ ਪਹੁੰਚੇ ਨੇ ਤੇ ਉਹਨਾਂ ਦਾ ਦਲ ਪੰਥ ਦੇ ਨਾਲ ਵੀ ਦਲ ਪੰਥ ਵੀ ਉਹਨਾਂ ਦਾ ਪਹੁੰਚਿਆ ਏ ਤੇ ਹੋਰ ਘੰਟੇ ਦੋਵਾਂ ਘੰਟੇ ਤੱਕ ਆਪਾਂ ਘੋੜ ਦੌੜ ਵੀ ਪਾਸ਼ੋ ਕਰਾਂਗੇ ਤੇ ਸਾਰੀ ਸੰਗਤ ਨੇ ਆਪਾਂ ਨੂੰ ਬਹੁਤ ਸਾਥ ਦਿੱਤਾ ਇਲਾਕੇ ਦੀ ਨੇ, ਹੁੰਮ ਹੁਮਾ ਕੇ ਸੰਗਤਾਂ ਦੂਰੋਂ ਨੇੜਿਓਂ ਵੀ ਪਹੁੰਚੀਆਂ, ਉਹਨਾਂ ਦਾ ਵੀ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਵਾਂ। ਤੇ ਬਾਕੀ ਜਿਹੜੀਆਂ ਅਜੇ ਵੀ ਮੋਰਚਾ ਚੱਲ ਰਿਹਾ ਹੈ, ਸੰਗਤਾਂ ਡਟੀਆਂ ਨੇ।
ਹਾਂਜੀ ਬਾਬਾ ਜੀ, ਦੋ ਅਖੰਡ ਪਾਠ ਸਾਹਿਬ ਦੀਆਂ ਸੇਵਾਵਾਂ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਭੋਗ ਪਾਉਣ ਉਪਰੰਤ ਨਿਸ਼ਾਨ ਸਾਹਿਬ ਦੀਆਂ ਸੇਵਾਵਾਂ ਕੀਤੀਆਂ ਗਈਆਂ, ਕੀ ਸੰਗਤਾਂ ਨੂੰ ਕੀ ਅਪੀਲ ਕਰਦੇ ਜੇ ਤੁਸੀਂ ਹੋਰ ਕੋਈ ਅੱਗੇ?
ਜੀ ਸੰਗਤ ਆਪਾਂ ਇੱਦਾਂ ਸੰਗਤ ਦੇ ਸਹਿਯੋਗ ਦੇ ਨਾਲ ਹੀ ਆ, ਤੁਹਾਨੂੰ ਪਤਾ ਸਭ ਕੁਛ ਸੰਗਤ ਦੇ ਨਾਲ ਹੀ ਆ, ਸਾਰਾ ਕੁਛ ਸੰਗਤ ਦਾ ਹੀ ਆ, ਸੰਗਤ ਦਾ ਹੀ ਬਣਾਇਆ ਹੋਇਆ ਹੈ ਤੇ ਸੰਗਤ ਦੇ ਨਾਲ ਆਪਾਂ ਚੱਲਣਾ ਵਾ। ਤੇ ਬਾਕੀ ਕੋਈ ਨਹੀਂ, ਸੰਗਤ ਨੇ ਬਹੁਤ ਆਪਣਾ ਸਾਥ ਦਿੱਤਾ ਅੱਜ ਵੀ ਤੇ ਪਾਠੀ ਸਿੰਘਾਂ ਨੇ, ਗ੍ਰੰਥੀ ਸਿੰਘ ਨੇ, ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ, ਭੋਗ ਪਾਏ, ਉਹਨਾਂ ਦਾ ਵੀ ਬਹੁਤ ਧੰਨਵਾਦ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।